ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Jaspreet Punjabi boutique ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਹੁਣ ਆਪਾਂ ਬਣਾਉਣ ਲੱਗੇ ਹਾਂ ਘੇਰੇ ਤੇ ਡਿਜ਼ਾਈਨ। ਆਹ ਆਪਾਂ ਜਾਲੀ ਵਾਲੀ ਲੈਸ ਕੱਟ ਕੇ ਲਾਵਾਂਗੇ ਘੇਰੇ ਤੇ, ਉਹਦੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਜੀ। ਸਾਰਿਆਂ ਤੋਂ ਪਹਿਲਾਂ ਆਪਾਂ ਘੇਰਾ ਲੇਟ ਲੈਣਾ ਜੀ। ਘੇਰੇ ਤੇ ਕੱਚੀ ਸਿਲਾਈ ਲਾ ਲੈਣੀ ਹੈ, ਫੱਟਾ ਮੋੜ ਲੈਣਾ। ਆਹ ਆਪਾਂ ਜੀ ਕੱਚੀ ਸਿਲਾਈ ਲਾ ਲਈ। ਹੁਣ ਇਹਨੂੰ ਮੋੜ ਲਾਂਗੇ, ਦੂਹਰਾ ਕਰ ਲਾਂਗੇ ਕੱਪੜੇ ਨੂੰ, ਇਸ ਤਰ੍ਹਾਂ ਰੱਖ ਲਾਂਗੇ। ਆਪਾਂ ਲਾਵਾਂਗੇ ਜੀ ਦੋ ਲਾਈਨਾਂ ਇਹਦੇ ਵਿੱਚ। ਲੈਸ ਦੀਆਂ ਦੋ ਲਾਈਨਾਂ ਪਾਉਣੀਆਂ ਆਪਾਂ, ਉਸੇ ਹਿਸਾਬ ਨਾਲ ਨਿਸ਼ਾਨ ਲਾ ਲਾਂਗੇ ਜੀ। ਆਪਾਂ ਹੁਣ ਦੂਹਰਾ ਕਰਕੇ ਕੱਪੜਾ ਵਿਛਾ ਲਿਆ ਜੀ, ਤੇ ਇਹਦੇ ਤੇ ਆਪਾਂ ਲਾਵਾਂਗੇ ਨਿਸ਼ਾਨ। ਮੈਂ ਹੇਠਾਂ ਤੋਂ 3.5 ਇੰਚ ਦਾ ਸੰਨ ਛੱਡੂੰਗੀ ਜੀ। ਤੁਸੀਂ ਵੱਧ ਵੀ ਛੱਡ ਸਕਦੇ ਹੋ, ਘੱਟ ਵੀ ਛੱਡ ਸਕਦੇ ਹੋ, ਇਹ ਤੁਹਾਡੀ ਆਪਣੀ ਮਰਜ਼ੀ ਹੋਊਗੀ। ਆ ਇੱਕ ਲਾਈਨ ਦਾ ਨਿਸ਼ਾਨ ਲਾ ਲਿਆ ਆਪਾਂ, 3.5 ਤੇ ਦੂਸਰਾ ਲਾਵਾਂਗੇ ਜੀ। ਹੁਣ ਇਹਨਾਂ ਨਿਸ਼ਾਨਾਂ ਨੂੰ ਆਪਾਂ ਮਿਲਾ ਦਾਂਗੇ ਜੀ। ਹੁਣ ਇਹਦੀ ਕਰ ਦਿੰਨੇ ਹਾਂ ਕਟਿੰਗ।
ਇਹਦੀ ਵੀ ਕਰਤੀ ਕਟਿੰਗ। ਹੁਣ ਇਸ ਪਾਸੇ ਨੂੰ ਇੱਕ ਵਾਰੀ ਆਪਾਂ ਸਾਈਡ ਤੇ ਕਰ ਦਾਂਗੇ। ਪਹਿਲਾਂ ਇਹਦੇ ਨਾਲ ਲੈਸ ਲਾਵਾਂਗੇ ਜੀ ਇਸ ਪਾਸੇ ਨਾਲ। ਇਹ ਆਪਾਂ ਸਿੱਧਾ ਪਾਸਾ ਲੈਣਾ ਕੱਪੜੇ ਦਾ, ਲੈਸ ਉੱਤੇ ਆਪਾਂ ਪੁੱਠੀ ਰੱਖਣੀ ਹੈ ਜੀ। ਇਸ ਗੱਲ ਦਾ ਧਿਆਨ ਰੱਖਣਾ, ਕੱਪੜਾ ਸਿੱਧਾ ਹੋਣਾ ਚਾਹੀਦਾ, ਲੈਸ ਉੱਪਰ ਪੁੱਠੀ ਹੋਣੀ ਚਾਹੀਦੀ ਹੈ। ਇਸ ਤਰ੍ਹਾਂ ਸਿਲਾਈ ਲਾਉਂਦੇ ਜਾਣਾ ਲੈਸ ਦੇ ਉੱਤੇ। ਇਹ ਆਪਣੀ ਲੈਸ ਜ਼ਿਆਦਾ ਚੌੜੀ ਹੈ ਨਹੀਂ ਗੀ, ਬਰੀਕ ਹੀ ਆ, ਇਸ ਕਰਕੇ ਆਪਾਂ ਇਸ ਲਾਈਨ ਦੇ ਉੱਪਰ ਹੀ ਸਿਲਾਈ ਲਾਵਾਂਗੇ। ਇੱਕ ਸਿਲਾਈ ਆਪਣੀ ਲੱਗ ਗਈ। ਹੁਣ ਇਹਨੂੰ ਸਿੱਧਾ ਕਰ ਲਾਂਗੇ ਕੱਪੜੇ ਨੂੰ, ਇੱਕ ਸਿਲਾਈ ਇਹਦੇ ਉੱਤੇ ਲਾ ਦਾਂਗੇ। ਠੀਕ ਹੈ ਜੀ। ਹੁਣ ਆਹ ਲੱਗ ਗਈ ਆਪਣੀ ਇੱਕ ਲਾਈਨ। ਹੁਣ ਦੂਸਰੀ ਸਾਈਡ ਤੇ ਆਹ ਪਾਸਾ ਲਾ ਦਾਂਗੇ, ਜਿਹੜੀ ਆਪਾਂ ਕਟਿੰਗ ਕੀਤੀ ਸੀ ਕੱਪੜੇ ਦੀ, ਇਹਨੂੰ ਇਹਦੇ ਨਾਲ ਜੋੜ ਦਿੰਨੇ ਆ ਜੀ। ਇਸ ਤਰ੍ਹਾਂ ਸਿਲਾਈ ਲਾਉਂਦੇ ਜਾਣਾ ਹੌਲੀ ਹੌਲੀ। ਇਸ ਸਿਲਾਈ ਨੂੰ ਵੀ ਆਪਾਂ ਉੱਪਰੋਂ ਨੱਪ ਦਾਂਗੇ ਜੀ। ਇੱਕ ਲਾਈਨ ਲੱਗ ਗਈ ਆਪਣੀ ਜੀ ਜਾਲੀ ਵਾਲੀ ਲੈਸ ਦੀ। ਹੁਣ ਦੂਸਰੀ ਲਾਉਣੇ ਆ। ਦੂਸਰੀ ਵੇਲੇ ਵੀ ਧਿਆਨ ਰੱਖਣਾ ਵੀ ਲੈਸ ਪੁੱਠੀ ਹੋਣੀ ਚਾਹੀਦੀ ਹੈ, ਕੱਪੜਾ ਸਿੱਧਾ ਹੋਣਾ ਚਾਹੀਦਾ, ਲੈਸ ਉੱਪਰ ਪੁੱਠੀ ਹੋਣੀ ਚਾਹੀਦੀ ਹੈ।
ਨਾ ਜ਼ਿਆਦਾ ਕੱਪੜਾ ਖਿੱਚਣਾ, ਨਾ ਲੈਸ ਖਿੱਚਣੀ ਆ, ਹੌਲੀ ਹੌਲੀ ਲਾਉਣੀ ਹੈ ਜੀ। ਇਸ ਸਿਲਾਈ ਨੂੰ ਵੀ ਹੁਣ ਉੱਪਰੋਂ ਨੱਪ ਦਾਂਗੇ ਜੀ। ਠੀਕ ਹੈ ਜੀ। ਹੁਣ ਆਪਾਂ ਜਿਹੜਾ ਕਮੀਜ਼ ਵਾਲਾ ਹਿੱਸਾ ਉੱਪਰਲਾ ਉਹਦੇ ਨਾਲ ਲਾਵਾਂਗੇ ਜੀ। ਇਹਨੂੰ ਸਾਰੇ ਪੀਸ ਨੂੰ ਇਸ ਤਰ੍ਹਾਂ ਇਹਦੇ ਉੱਪਰ ਪੁੱਠਾ ਰੱਖ ਲੈਣਾ ਜੀ। ਆਹ ਕੱਪੜਾ ਆਪਣਾ ਸਿੱਧਾ ਕਮੀਜ਼ ਵਾਲਾ ਹਿੱਸਾ, ਆਹ ਪੁੱਠਾ ਰੱਖਣਾ। ਇਸ ਤਰ੍ਹਾਂ ਨਾਲ ਨਾਲ ਸਿਲਾਈ ਲਾਈ ਜਾਣੀ ਹੈ ਹੌਲੀ ਹੌਲੀ। ਹੁਣ ਇਸ ਤੇ ਵੀ ਉੱਪਰ ਸਿਲਾਈ ਲਾ ਦਾਂਗੇ। ਸਾਫ਼ ਕਰ ਕਰਕੇ ਸਿਲਾਈ ਲਾਉਣੀ ਹੈ ਇਸ ਤਰ੍ਹਾਂ ਵੀ ਵਲ ਨਾ ਪੈਣ ਤਾਂ ਕਰਕੇ। ਆਹ ਦੇਖੋ ਜੀ, ਆਪਣਾ ਕਮੀਜ਼ ਦਾ ਘੇਰਾ ਤਿਆਰ ਆ, ਲੈਸ ਲੱਗ ਗਈ। ਆਪਾਂ ਦੋ ਲਾਈਨਾਂ ਲਾਈਆਂ ਇਹਦੇ ਤੇ, ਤੁਸੀਂ ਤਿੰਨ ਵੀ ਲਾ ਸਕਦੇ ਹੋ, ਲੈਸ ਚੌੜੀ ਵੀ ਲਾ ਸਕਦੇ ਹੋ, ਇਸ ਤੋਂ ਜ਼ਿਆਦਾ ਇੰਨੀ ਵੀ ਲਾ ਸਕਦੇ ਹੋ, ਕੋਈ ਮਰਜ਼ੀ ਲੈਸ ਲਾ ਕੇ ਇਸ ਤਰ੍ਹਾਂ ਡਿਜ਼ਾਈਨ ਬਣਾ ਸਕਦੇ ਹੋ ਜੀ। ਬਹੁਤ ਸੋਹਣਾ ਡਿਜ਼ਾਈਨ ਬਣਿਆ ਆਪਣਾ। ਠੀਕ ਹੈ ਜੀ। ਜੇਕਰ ਮੇਰੀ ਵੀਡੀਓ ਤੁਹਾਨੂੰ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਸੋਹਣੀਆਂ ਸੋਹਣੀਆਂ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਇਆ ਕਰਾਂਗੇ ਹਰ ਰੋਜ਼ ਜੀ। ਧੰਨਵਾਦ ਜੀ ਬਹੁਤ ਸਾਰਾ ਸਾਰਿਆਂ ਦਾ।